ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਦੀ fish park. Please subscriber, like and comment ਕਰ ਦਿਓ ਵੀਡੀਓ ਤੇ। ਚਲੋ ਅੱਜ ਦੇਖਦੇ ਹਾਂ ਗੁਰਦਾਸਪੁਰ ਦੀ ਫਿਸ਼ ਪਾਰਕ।
ਗੁਰਦਾਸਪੁਰ ਦੀ ਮੇਨ ਫਿਸ਼ ਪਾਰਕ ਹੈ ਜੀ ਇਹ। ਦੇਖੋ ਜੀ, ਕਿੰਨੀ ਸੋਹਣੀ ਬਣਾਈ ਹੋਈ ਹੈ ਜੀ। ਬਹੁਤ ਸੋਹਣੀ ਫਿਸ਼ ਪਾਰਕ ਹੈ ਜੀ ਗੁਰਦਾਸਪੁਰ ਦੀ। ਆਓ ਜੀ, ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ। ਇਹ ਹੈਂਡ ਪਏ ਹੋਏ ਆ ਦੋਵੇਂ, ਇਹਨੂੰ ਹੱਥ ਕਹਿ ਦਿੰਦੇ ਆ। ਇਹ ਇਤਨੇ ਛੋਟੇ ਛੋਟੇ ਕਰਕੇ ਇੱਥੇ ਟੋਟੇ ਰੱਖੇ ਹੋਏ ਆ ਇੱਕ ਸਾਈਡ ਤੇ। ਇੱਕ ਸਾਈਡ ਤੇ ਟੋਟੇ ਰੱਖੇ ਹੋਏ ਆ। ਇਹ ਦੇਖੋ ਜੀ ਹੈਂਡ, ਇਹ ਦੇਖੋ ਫੇਸ ਕਿੰਨਾ ਸੋਹਣਾ ਜੀ, ਇਸ ਤਰ੍ਹਾਂ ਬਣਾ ਕੇ ਰੱਖਿਆ ਹੋਇਆ। ਇਹ ਵੀ ਇੱਕ ਆਰਟ ਹੈ ਜੀ। ਦੇਖੋ ਜੀ, ਇਹ ਦੇਖਣ ਵਾਲੀਆਂ ਜਗ੍ਹਾ ਗੁਰਦਾਸਪੁਰ ਸਿਟੀ ਦੇ ਵਿੱਚ, ਫਿਸ਼ ਪਾਰਕ ਦੇ ਵਿੱਚ ਜੀ। ਦੇਖਣ ਵਾਲੀਆਂ ਜਗ੍ਹਾ ਜਿਹਨੂੰ ਕਹਿ ਦਿੰਦੇ ਆਪਾਂ। ਟੂਰਿਸਟ ਵੀ ਬਹੁਤ ਜ਼ਿਆਦਾ ਇੱਥੇ ਆਉਂਦਾ ਗੁਰਦਾਸਪੁਰ 'ਚ, ਫਿਸ਼ ਪਾਰਕ 'ਚ ਇਹ ਦੇਖਣ ਲਈ। ਹਰਸ਼ ਓਏ ਆ ਜਾ, ਹੁਣ ਮੇਰੀ ਫੋਟੋ ਖਿੱਚ ਯਾਰ, ਮੇਰੀ ਵੀ ਵੀਡੀਓ ਬਣਾ ਦੇ। ਬਹੁਤ ਹੀ ਸੋਹਣੀ ਫਿਸ਼ ਪਾਰਕ ਆ। ਦੇਖੋ ਜੀ, ਫੇਸ ਦੇ ਨਾਲ ਅਸੀਂ ਫੋਟੋਆਂ ਖਿਚਾ ਰਹੇ ਹਾਂ। ਇੱਕ ਹੋਰ ਫਿਸ਼ ਹੈਗੀ ਇੱਥੇ ਬਣਾਈ ਹੋਈ ਆ, ਆਓ ਤੁਹਾਨੂੰ ਉੱਥੇ ਲੈ ਕੇ ਜਾਂਦੇ ਹਾਂ। ਹਾਂਜੀ, ਇਹ ਘੁੰਮਣ ਫਿਰਨ ਲਈ ਜਗ੍ਹਾ, ਜੋ ਲੋਕੀ ਆਪਣਾ ਕਹਿ ਦਿੰਦੇ ਆ ਨਾ ਹੋਲੀਡੇ, ਛੁੱਟੀ, ਘੁੰਮਣ ਫਿਰਨ ਲਈ ਜਦੋਂ ਆਉਂਦੇ ਆ ਤਾਂ ਇੱਥੇ ਬਹਿਣ ਖਲੋਣ ਲਈ ਇਹ ਚੇਅਰਾਂ ਲੱਗੀਆਂ ਹੋਈਆਂ, ਕੁਰਸੀਆਂ ਲੱਗੀਆਂ ਹੋਈਆਂ। ਦੇਖੋ ਜੀ, ਕਿੰਨਾ ਸੋਹਣਾ ਇੱਥੇ ਬਹਿਣ ਖਲੋਣ ਲਈ ਜਗ੍ਹਾ ਵੀ ਬਣਾਈ ਹੋਈ ਆ। ਟਾਈਮ ਪਾਸ ਕਰਨ ਲਈ ਬਹੁਤ ਲੋਕ ਆਉਂਦੇ ਇੱਥੇ। ਜਦੋਂ ਬੰਦਾ ਫ੍ਰੀ ਹੁੰਦਾ, ਛੁੱਟੀ ਦਾ ਦਿਨ ਹੁੰਦਾ ਤੇ ਆ ਜਾਂਦੇ ਆ। ਆਹ ਤੁਹਾਨੂੰ ਅੱਗੇ ਫਿਸ਼ ਦਿਖਾਉਂਦੇ। ਇਹ ਦੇਖੋ ਜੀ ਫਿਸ਼, ਆਹ ਇੱਕ ਸਾਈਡ ਤੇ ਆ ਜੀ। ਹਾਂਜੀ, ਦੇਖੋ ਜੀ, ਕਿੰਨਾ ਸੋਹਣੀ ਫਿਸ਼ ਬਣਾਈ ਹੋਈ ਆ। ਇਹ ਦੇਖੋ ਜੀ, ਇਹ ਦੇਖੋ ਜੀ, ਬੁੱਤ ਬਣਾਇਆ ਹੋਇਆ, ਬਹੁਤ ਵਧੀਆ ਬੁੱਤ ਆ ਜੀ, ਬਹੁਤ ਹੀ ਵਧੀਆ ਬੁੱਤ ਬਣਾਇਆ ਹੋਇਆ। ਇਹ ਦੇਖੋ, ਬਹੁਤ ਵਧੀਆ ਸਿਸਟਮ ਕੀਤਾ ਹੋਇਆ ਇਹ ਬੁੱਤ ਤੇ। ਆਓ ਅੱਗੇ ਲੈ ਕੇ ਜਾਂਦੇ ਹਾਂ ਤੁਹਾਨੂੰ। ਬਹੁਤ ਵਧੀਆ ਚੀਜ਼ ਹੈ ਜੀ ਇਹ।
ਇਹ ਦੇਖੋ ਜੀ, ਪਾਰਕਿੰਗ ਬਹੁਤ ਖੂਬਸੂਰਤ ਆ। ਮੈਂ ਕਹਿੰਦਾ ਜਿਹੜੇ ਜਿਹੜੇ ਗੁਰਦਾਸਪੁਰ ਸਿਟੀ 'ਚ, ਜ਼ਿਲ੍ਹੇ 'ਚ ਆਏ, ਡਿਸਟ੍ਰਿਕਟ 'ਚ ਆਏ ਤੇ ਜ਼ਰੂਰ ਘੁੰਮਣ। ਇਹ ਇੱਥੇ ਵੋਕ ਕਰਦੇ ਆ ਲੋਕੀ, ਸੁਬਾਹ ਸ਼ਾਮੀ ਇੱਥੇ ਸ਼ੈ ਸੈਰ ਕਰਦੇ ਆ। ਹਾਂਜੀ, ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਬੱਚਿਆਂ ਲਈ ਵੀ ਸੁਵਿਧਾ ਇੱਥੇ ਹੈਗੀ ਆ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਘੁਮਾਉਣ ਫਿਰਾਉਣ ਲਈ ਲੈ ਕੇ ਆਉਂਦੇ ਹਾਂ ਤਾਂ ਉਹ ਬੱਚਿਆਂ ਲਈ ਵੀ ਸੁਵਿਧਾ ਇੱਥੇ ਉਪਲਬਧ ਆ। ਆਓ ਤੁਹਾਨੂੰ ਲੈ ਕੇ ਜਾਂਦੇ ਹਾਂ। ਇਹ ਦੇਖੋ ਜੀ, ਬਹਿਣ ਖਲੋਣ ਲਈ ਕੁਰਸੀਆਂ ਲੱਗੀਆਂ ਹੋਈਆਂ। ਇਹ ਦੇਖੋ ਜੀ ਪੰਘੂੜੇ, ਬੱਚਿਆਂ ਲਈ ਵੀ ਇੱਥੇ ਹੈਗੀ ਆ ਜੀ ਬਹਿਣ ਖਲੋਣ ਲਈ ਜਗ੍ਹਾ। ਇਹ ਦੇਖੋ ਬੱਚੇ ਖੇਡਦੇ ਆ ਇੱਥੇ ਆਣ ਕੇ, ਪੰਘੂੜੇ ਲੱਗੇ ਹੋਏ ਆ। ਇਹਦਾ ਕੋਈ ਰੈਂਟ ਨਹੀਂ, ਕੋਈ ਕੁਛ ਨਹੀਂ ਆ। ਬੱਚੇ ਇੱਥੇ ਫ੍ਰੀ 'ਚ ਇੱਥੇ ਆਣ ਕੇ ਖੇਲ ਸਕਦੇ ਆ, ਝੂਟੇ ਲੈ ਸਕਦੇ ਆ। ਹਾਂਜੀ, ਮਾਂ ਬਾਪ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਉਂਦੇ ਆ ਸ਼ਾਮੀ ਅਤੇ ਸਵੇਰੇ ਸਵੇਰੇ ਸ਼ਾਮੀ ਇੱਥੇ ਹੀ ਰਹਿੰਦੇ ਆ। ਜਦੋਂ ਜਿਹੜੇ ਮਾਂ ਪਿਓ ਸਕੂਲਾਂ 'ਚ ਛੁੱਟੀਆਂ ਕਰਕੇ ਆਪਣੇ ਟੀਚਰ ਲੱਗੇ ਹੋਏ, ਸਰਕਾਰੀ ਜੋਬ ਕਰਦੇ ਆ, ਹਾਂਜੀ, ਅਤੇ ਇਹ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਉਂਦੇ ਆ ਖੇਲਣ ਲਈ, ਬੱਚਿਆਂ ਨਾਲ ਖੇਡਦੇ ਆ ਇੱਥੇ ਆ ਕੇ। ਹਾਂਜੀ, ਇਹ ਦੇਖੋ ਕਿੰਨਾ ਸੋਹਣੀ ਆ ਜੀ, ਕਿੰਨਾ ਸੋਹਣਾ ਵਿਊ ਆ ਜੀ। ਦੇਖੋ, ਆਓ ਤੁਹਾਨੂੰ ਲੈ ਕੇ ਜਾਂਦੇ ਹਾਂ। ਦੋ ਬਜ਼ੁਰਗ ਵੀ ਇੱਥੇ ਟਾਈਮ ਪਾਸ ਕਰ ਰਹੇ ਆ, ਰਿਟਾਇਰਮੈਂਟ ਆ ਦੋਵੇਂ ਬਜ਼ੁਰਗ। ਹਾਂਜੀ, ਇਹ ਦੇਖੋ ਜੀ ਕਿੰਨਾ ਸੋਹਣਾ ਬਣਾਇਆ ਹੋਇਆ ਸਭ ਕੁਛ ਸਿਸਟਮ, ਬਹੁਤ ਪੈਸਾ ਲਾਇਆ ਹੋਇਆ ਜੀ ਸਰਕਾਰ ਨੇ ਇਹਦੇ 'ਤੇ। ਇਹ ਦੇਖੋ, ਇਹ ਬੱਚੇ, ਇਹ ਬਜ਼ੁਰਗ ਦੋਵੇਂ ਗੱਲਾਂ ਬਾਤਾਂ ਕਰ ਰਹੇ ਆ। ਇਹ ਦੇਖੋ ਬਹਿਣ ਖਲੋਣ ਲਈ ਕਿੰਨੀ ਸੋਹਣੀ ਜਗ੍ਹਾ। ਦੇਖੋ ਜੀ, ਯੋਗਾ ਕਰਨ ਲਈ ਵੀ ਬਹੁਤ ਹੀ ਵਧੀਆ ਸੋਹਣੀ ਜਗ੍ਹਾ। ਯੋਗਾ, ਲੋਕੀ ਯੋਗਾ ਕਰਦੇ ਆ ਇੱਥੇ ਸਵੇਰੇ ਸ਼ਾਮੀ ਆ ਕੇ ਜੀ। ਇਹ ਜਦੋਂ ਬੱਚੇ ਸਕੂਲ ਕਾਲਜ ਤੋਂ ਆ ਜਾਂਦੇ ਆ ਤਾਂ ਇੱਥੇ ਬਾਸਕਿਟਬਾਲ ਖੇਡਦੇ ਆ ਜੀ। ਹਾਂਜੀ, ਦੇਖੋ ਕਿੰਨਾ ਸੋਹਣਾ ਸਿਸਟਮ ਹੈ ਇੱਥੇ। ਹਾਂਜੀ, ਇੱਥੇ ਯੋਗਾ ਕਰਦੇ ਆ ਲੋਕੀ। ਇਹ ਦੇਖੋ ਜੀ, ਕਈ ਲੜਕੇ ਇੱਥੇ ਸਵੇਰੇ ਤੜਕੇ ਚਾਰ ਵਜੇ ਆ ਕੇ ਸ਼ਾਮਾਂ ਨੂੰ ਇੱਥੇ ਦੌੜ ਵੀ ਲਾਉਂਦੇ ਆ। ਦੌੜ, ਸੈਰ, ਯੋਗਾ ਸਭ ਕੁਛ ਇੱਥੇ, ਬਲਕਿ ਇੱਕਦਮ ਵਧੀਆ ਵਿਊ ਆ ਇੱਥੇ, ਵਧੀਆ ਹੀ ਹਵਾ ਆਉਂਦੀ ਹੈ ਜੀ, ਸ਼ਾਂਤੀ ਮਾਹੌਲ ਹੈ ਇੱਥੇ ਜੀ। ਗੁਰਦਾਸਪੁਰ ਜ਼ਿਲ੍ਹੇ ਦੀ ਫਿਸ਼ ਪਾਰਕ। ਆਓ ਹਰਸ਼, ਅੱਗੇ ਚੱਲਦੇ ਹਾਂ। ਆਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਵਧੀਆ ਸਿਸਟਮ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਹ ਦੇਖੋ ਸਿਸਟਮ ਬਹੁਤ ਵਧੀਆ। ਦੇਖੋ ਜੀ ਕਿੰਨੀ ਸੋਹਣੀ ਫਿਸ਼ ਪਾਰਕ ਆ ਜੀ। ਦੇਖੋ ਤੁਸੀਂ ਫਿਸ਼ ਪਾਰਕ। ਇਹ ਦੇਖੋ, ਹੁਣ ਅਸੀਂ ਉਤਲੀ ਸਾਈਡ ਤੇ ਆ ਗਏ ਹਾਂ ਜੀ। ਇਹ ਦੇਖੋ, ਇਹ ਦੇਖੋ ਜੀ, ਯੋਗਾ ਕਰਨ ਲਈ ਬਹੁਤ ਵਧੀਆ ਜਗ੍ਹਾ।
ਹਰ ਪ੍ਰਕਾਰ ਦਾ ਦਰਖਤ ਇੱਥੇ ਮਿਲਦਾ ਜੀ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇੱਥੇ ਖਾਣ, ਇਹ ਦੇਖੋ ਜੀ ਦਰਖਤ ਕੈਸੇ ਇੱਥੇ ਪੇੜ ਲੱਗੇ ਹੋਏ ਆ, ਬਹੁਤ ਹੀ ਖੂਬਸੂਰਤ ਪੇੜ। ਆਓ ਤੁਹਾਨੂੰ ਦਿਖਾਉਂਦੇ ਹਾਂ, ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਹ ਦੇਖੋ ਜੀ ਹਰ ਪ੍ਰਕਾਰ ਦਾ ਪੇੜ ਇੱਥੇ। ਇਹ ਦੇਖੋ ਜੀ ਬਹਿਣ ਨੂੰ ਵੀ ਜਗ੍ਹਾ ਹੈਗੀ ਹੈ, ਕੁਰਸੀਆਂ ਥਾਂ ਥਾਂ 'ਤੇ ਕੁਰਸੀਆਂ ਲੱਗੀਆਂ ਹੋਈਆਂ। ਇਹ ਦੂਰ ਦੀ ਹੈ ਜੀ, ਇੱਕ ਸਾਈਡ ਤੋਂ ਦੇਖ ਰਹੇ ਅਸੀਂ ਫਿਸ਼ ਪਾਰਕ। ਇੱਥੇ ਕੁੜੀਆਂ ਮੁੰਡੇ ਘੁੰਮਣ ਫਿਰਨ ਲਈ ਬਹੁਤ ਜ਼ਿਆਦਾ ਆਉਂਦੇ ਆ ਸ਼ਾਮੀ ਸਵੇਰੇ। ਇੱਥੇ ਬਹੁਤ ਹੀ ਤੁਹਾਨੂੰ ਘੁੰਮਣ ਫਿਰਨ ਲਈ ਦੁਨੀਆ ਲੱਭੇਗੀ। ਇੱਥੇ ਘੁੰਮਣ ਫਿਰਨ ਲਈ ਟੂਰਿਸਟ ਵੀ ਆਉਂਦੇ। ਇਹ ਦੇਖੋ ਜੀ ਵੇਰਕਾ ਜੀ, ਇੱਥੇ ਖਾਣ ਪੀਣ ਦਾ ਫੁੱਲ ਪ੍ਰਬੰਧ ਹੈ। ਪੈਸੇ ਦਿਓ ਅਤੇ ਹਰ ਚੀਜ਼ ਖਾਓ ਜੀ ਇੱਥੋਂ। ਵੇਰਕਾ ਦੀ ਸ਼ੋਪ ਹੈ ਇੱਥੇ, ਦੁਕਾਨ। ਇਹ ਗੇਟ ਆ ਜੀ, ਇਹ ਇਹ ਦੇਖੋ ਅੰਦਰੋਂ ਵੇਰਕਾ। ਇਹ ਦੇਖੋ ਜੀ ਕਿੰਨੇ ਲੋਕੀ ਆਏ ਆ। ਇਹ ਦੇਖੋ ਘੁੰਮਣ ਫਿਰਨ ਲਈ। ਇਹ ਦੇਖੋ ਜੀ ਬਜ਼ੁਰਗ, ਘਰੇ ਟਾਈਮ ਪਾਸ ਨਹੀਂ ਹੁੰਦਾ ਤੇ ਫਿਰ ਇੱਥੇ ਆਣ ਕੇ ਬਹਿ ਜਾਂਦੇ ਆ। ਇਹ ਦੇਖੋ ਜੀ। ਹਾਂਜੀ ਜੀ, ਜੇ ਵੀਡੀਓ ਪਸੰਦ ਲੱਗੇ ਲਾਈਕ ਸਬਸਕ੍ਰਾਈਬਰ ਜ਼ਰੂਰ ਕਰ ਦਿਓ। ਲਾਈਕ ਸਬਸਕ੍ਰਾਈਬਰ ਜ਼ਰੂਰ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ, ਫਿਰ ਕੋਈ ਤੁਹਾਨੂੰ ਦਿਖਾਵਾਂਗੇ ਕੋਈ ਵਧੀਆ ਜਿਹੀ ਪਲੇਸਸ। ਹਾਂਜੀ ਚੰਗਾ ਦੋਸਤੋ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ। ਲਾਈਕ ਸਬਸਕ੍ਰਾਈਬਰ ਕਰ ਦਿਓ।